Welcome to Adakaari channel. ਮੈਂ ਉਮੀਦ ਕਰਦੀ ਹਾਂ ਮੇਰੀਆਂ ਸਾਰੀਆਂ ਭੈਣਾਂ ਠੀਕ ਹੋਣਗੀਆਂ। ਤੇ ਭੈਣੋ, ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਕਰ ਰਹੇ ਹੋ ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਸਾਰੀ ਵੀਡੀਓ ਵੇਖਿਆ ਕਰੋ। ਕਿਸੇ ਵੀ ਭੈਣ ਨੇ ਇਹ ਸੂਟ ਤੇ ਆਪਾਂ ਤੋਂ ਆਰਡਰ ਲੈਣਾ ਤਾਂ ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਨੜਿਨਵੇਂ ਸੋਲਾਂ ਤਿੰਨ ਸਤਾਈ, nine double seven double nine one six three two seven। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਬਿਲਕੁਲ ਹੀ ਘੱਟ ਰੇਂਜ ਦੇ ਸੂਟ ਆ ਤੇ ਆਪਾਂ ਤੁਹਾਨੂੰ ਨਾਲ ਹੀ ਇਹਨਾਂ ਸੂਟਾਂ ਦੇ ਪ੍ਰਾਈਸ ਮੈਂਸ਼ਨ ਕਰਾਂਗੇ ਜੀ, ਕਿਹੜਾ ਸੂਟ ਕਿੰਨੇ ਦਾ। ਜਿਹੜਾ ਪਹਿਲਾ ਸੂਟ ਆ, ਇਹ ਵੀ ਕਾਟਨ ਦਾ ਸੂਟ ਆ। ਇਹ ਤੁਸੀਂ ਚੈੱਕ ਕਰੋ, ਇਹ ਕਾਟਨ ਦੇ ਸੂਟ ਆ ਜਿਨ੍ਹਾਂ ਉੱਪਰ ਪੂਰਾ ਵਰਕ ਹੋਇਆ ਹੋਇਆ। ਇਹ ਵੇਖੋ ਕਿੰਨਾ ਸੋਹਣਾ ਇਹਨਾਂ ਤੇ ਆਹ ਵਰਕ ਕੀਤਾ ਹੋਇਆ, ਬਹੁਤ ਸੋਹਣਾ ਬਲੌਕ ਕਰਕੇ ਇਹਨਾਂ ਤੇ ਵਰਕ ਕੀਤਾ ਹੋਇਆ। ਇਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਵੇਅਰ ਕਰ ਸਕਦੇ ਹੋ, ਜਿੱਦਾਂ ਦਾ ਤੁਸੀਂ ਕਵਾਂਗੇ ਆਪਾਂ ਤੁਹਾਨੂੰ ਉਦਾਂ ਦਾ ਹੀ ਸੇਮ ਦੁਪੱਟਾ ਕਰਕੇ ਦੇਵਾਂਗੇ। ਇਹ ਸਾਡੇ ਕੋਲ ਸ਼ਰਟ ਪਈ ਹੈ ਇਹ, ਤੇ ਇਹ ਵੇਖੋ, ਇਹਦਾ ਕੱਪੜਾ ਚੈੱਕ ਕਰਾਉਣੀ ਆ ਪਹਿਲਾਂ ਤੁਹਾਨੂੰ। ਆ ਵੇਖੋ ਕਿੰਨਾ ਸੋਹਣਾ ਵਿੱਚ ਇਹਦੇ ਡਾਟਸ ਆ ਕੱਪੜੇ 'ਚ ਤੇ ਨਾਲ ਬਹੁਤ ਸੋਹਣਾ ਇਹ ਬਣਿਆ ਹੋਇਆ। ਤੁਸੀਂ ਵੇਖ ਰਹੇ ਹੋ ਕਿ ਕਿੰਨਾ ਅੱਛਾ ਇਹਦੇ ਤੇ ਕੰਮ, ਤੁਹਾਨੂੰ ਮੈਂ ਨੇੜੋਂ ਦਿਖਾਉਂਦੀ ਆ। ਭੈਣਾਂ ਦੇ ਆਪਾਂ ਅੱਜ ਦੀ ਵੀਡੀਓ 'ਚ ਲਾਂਭਾ ਵੀ ਲਾਵਾਂਗੇ, ਉਹ ਕਹਿੰਦੇ ਤੁਸੀਂ ਪ੍ਰਾਈਸ ਨਹੀਂ ਦੱਸਦੇ। ਜਿਹੜੇ ਵੀ ਆਪਣੇ ਸੂਟ ਆ, ਇਹ ਕੋਈ ਵੀ ਸੂਟ ਆਪਣਾ ਕੋਸਟਲੀ ਸੂਟ ਨਹੀਂ, ਸਾਰੇ ਰੀਜ਼ਨੇਬਲ ਪ੍ਰਾਈਸ 'ਚ। ਆਪਣਾ ਕੋਈ ਜ਼ਿਆਦਾ ਰੇਟ ਨਹੀਂ ਹੁੰਦਾ। ਜਿਹੜੇ ਪਿੱਛੋਂ ਮਹਿੰਗੇ ਹੁੰਦੇ ਕੱਪੜਾ, ਉਹ ਤਾਂ ਫਿਰ ਰੇਟ ਹੁੰਦਾ ਹੀ ਹੈ ਜੀ, ਉਹ ਪਿੱਛੋਂ ਹੀ ਕੋਸਟਲੀ ਹੁੰਦਾ। ਤੇ ਪਲੀਜ਼ ਭੈਣੋ ਚੈਨਲ ਸਬਸਕ੍ਰਾਈਬ ਕਰੋ, ਜੇ ਉਹ ਭੈਣ ਚੈਨਲ ਸਬਸਕ੍ਰਾਈਬ ਕਰੂਗੀ ਉਹ ਹੀ ਆਪਣੀ ਇਹ ਲਾਭ ਉਠਾ ਸਕਣਗੇ ਸੂਟਾਂ ਦੀ। ਇਹ ਜਿਹੜੀ ਸ਼ਰਟ ਹੈ, ਇਹ ਬਾਰਾਂ ਸੌ ਦੀ ਸ਼ਰਟ ਹੈ, ਤੁਸੀਂ ਚੈੱਕ ਕਰੋ। ਇਹ ਇਕੱਲੀ ਸ਼ਰਟ ਬਾਰਾਂ ਸੌ ਦੀ ਆ। ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਕੰਮ ਕੀਤਾ ਹੋਇਆ, ਨੀਟ ਐਂਡ ਕਲੀਨ। ਇਹਦੇ ਨਾਲ ਤੁਸੀਂ ਕੋਈ ਵੀ ਬਾਟਮ ਲਗਾ ਸਕਦੇ ਹੋ, ਜੇ ਤੁਸੀਂ ਇਹ ਲਵਾਉਣੀ ਹੈ, ਇਹ ਲਵਾਉਣੀ ਹੈ। ਜੇ ਤੁਸੀਂ ਬੇਸ ਕਲਰ ਦੀ ਲੈਣੀ ਹੈ ਸਾਡੇ ਕੋਲੋਂ, ਤੁਹਾਨੂੰ ਸੇਮ ਬੇਸ ਕਲਰ ਦੀ ਹੀ ਵੀ ਬਾਟਮ ਮਿਲ ਜੂਗੀ। ਇਹ ਤੁਸੀਂ ਚੈੱਕ ਕਰੋ, ਢਾਈ ਮੀਟਰ ਆਪਣੀ ਖੁੱਲੀ ਡੁੱਲੀ ਬਾਟਮ ਆ, ਅਸੀਂ ਤੁਹਾਨੂੰ ਸੇਮ ਕਲਰ ਦੀ ਹੀ ਲਾ ਦਾਂਗੇ। ਇਹ ਬਾਰਾਂ ਸੌ ਦੀ ਸ਼ਰਟ ਆ ਤੇ ਜੇ ਆਪਾਂ ਇਹਦੇ ਤੇ ਬਾਟਮ ਲਾ ਦਾਂਗੇ ਤੇ ਇਹ ਸੋਲਾਂ ਸੌ ਪੰਜਾਹ ਦਾ ਸੂਟ ਹੋ ਜਾਊਗਾ। ਇਹ ਤੁਸੀਂ ਚੈੱਕ ਕਰੋ। ਜੇ ਤੁਸੀਂ ਕੋਈ ਹੋਰ ਬਾਟਮ ਲੈਣੀ ਹੈ, ਉਹਦਾ ਅਲੱਗ ਪ੍ਰਾਈਸ ਹੋਊਗਾ। ਇਹ ਵਾਲੀ ਦਾ ਆਪਾਂ ਇੰਨਾ ਹੀ ਇੱਕ, ਜੇ ਤੁਸੀਂ ਇਕੱਲੀ ਸ਼ਰਟ ਲੈਣੀ ਹੈ, ਇਹ ਬਾਰਾਂ ਸੌ ਦੀ ਸ਼ਰਟ ਆ, ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਆ। ਜੋ ਸਾਡਾ ਨੈਕਸਟ ਸੂਟ ਆ, ਇਹ ਸਾਡਾ ਹੈਗਾ ਜੀ ਮਲ ਚੰਦੇਰੀ ਦਾ। ਪਿੱਛੇ ਜਿਹੜੀ ਆਪਾਂ ਵੀਡੀਓ ਪਾਈ ਆ, ਉਹ ਆਪਣੀ ਸਿਲਕ ਚੰਦੇਰੀ ਸੀ, ਉਹ ਮੈਚਿੰਗ ਹੀ ਆਉਂਦੇ ਆ। ਇਹ ਤੁਹਾਨੂੰ ਆਲ ਓਵਰ ਵੀ ਮਿਲ ਜੂਗਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਚੈੱਕ ਕਰੋ ਕਿ ਇਹ ਤੁਹਾਨੂੰ ਦੱਸ ਦਈਏ ਕਿ ਇਹ ਆਪਣਾ ਜਿਹੜਾ ਸੀ ਥਰੂ ਹੁੰਦਾ ਕੱਪੜਾ, ਇੰਜ ਲੱਗਦਾ ਜਿੱਦਾਂ ਕਾਟਨ ਆ, ਇਹਦੀ ਕੋਈ ਵੀ ਐ ਨਹੀਂ ਲੱਗਦਾ ਚੰਦੇਰੀ ਆ। ਇਹ ਚੰਦੇਰੀ ਦਾ ਫੈਬਰਿਕ ਆ।
ਤੇ ਇਹ ਲੱਗਦਾ ਬਿਲਕੁਲ ਕਾਟਨ ਵਰਗੀ ਆ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਪ੍ਰਿੰਟ ਚੈੱਕ ਕਰੋ ਇਹਦਾ। ਇਹਦੇ ਨਾਲ ਤੁਸੀਂ ਆਲ ਓਵਰ ਕਰਨੀ ਹੈ, ਆਲ ਓਵਰ ਮਿਲ ਜੂ, ਬੇਸ ਵਾਲੀ ਲੈਣੀ ਹੈ ਬਾਟਮ, ਬੇਸ ਵਾਲੀ ਮਿਲ ਜੂਗੀ। ਜੇ ਤੁਸੀਂ ਕਾਟਨ ਦੀ ਰੱਖਣੀ ਹੈ ਤਾਂ ਉਹ ਵੀ ਅੱਛੀ ਲੱਗੂਗੀ, ਵਾਈਟ ਆਫ ਵਾਈਟ ਬਾਟਮ ਨਾਲ ਵੀ। ਬਹੁਤ ਹੀ ਸੋਹਣੇ ਚ ਫਲਾਵਰ ਨੇ। ਇਹ ਸਾਡੀ ਇਹ ਚੰਦੇਰੀ ਹੋਰ ਆ, ਆਪਾਂ ਪਿੱਛੇ ਵੀ ਵੀਡੀਓ ਪਾਈਆਂ ਸੀ, ਉਹ ਚੰਦੇਰੀ ਦਾ ਫੈਬਰਿਕ ਹੋਰ ਆ। ਇਹ ਬਹੁਤ ਜ਼ਿਆਦਾ ਲਾਈਟ weight ਆ, ਪਿਓਰ ਵਾਲੀ ਆ, ਲਾਈਟ weight ਆ। ਇਹ ਸ਼ਰਟ ਤੁਹਾਨੂੰ ਬਾਰਾਂ ਸੌ ਪੰਜਾਹ ਦੀ ਮਿਲ ਜੂਗੀ ਜੀ। ਇਹ ਚ ਬਹੁਤ ਪ੍ਰਿੰਟ ਆ। ਜੇ ਤੁਸੀਂ ਇਹਦੇ ਪ੍ਰਿੰਟ ਚੈੱਕ ਕਰਨੇ ਆ, ਮੈਂ ਇੱਥੇ ਵੀ ਪੋਸਟ ਪਾ ਦੂੰਗੀ, ਪਰ ਆਪਣਾ ਇੰਸਟਾਗ੍ਰਾਮ ਪੇਜ ਆ ਅਦਾਕਾਰੀ ਬਾਈ ਨੇਮ ਤੇ, ਉਹਨੂੰ ਤੁਸੀਂ ਫੋਲੋ ਕਰੋ, ਉੱਥੇ ਤੁਹਾਨੂੰ ਡੇਲੀ ਪ੍ਰਿੰਟ ਮਿਲਦੇ ਆ। ਇੱਥੇ ਅਸੀਂ ਕੁਝ ਪ੍ਰਿੰਟ ਪਾਉਂਦੇ ਆ ਕਿਉਂਕਿ ਸਾਡੇ ਨਿਕਲ ਜਾਂਦੇ ਆ, ਵੀਡੀਓ ਨਹੀਂ ਬਣ ਪਾਉਂਦੀ ਬਹੁਤ। ਇਹ ਵੇਖੋ ਤੁਸੀਂ ਕਿੰਨਾ ਸੋਹਣਾ ਇਹ ਕੱਪੜਾ ਬਿਲਕੁਲ ਹੀ। ਜੇ ਤੁਸੀਂ ਕਿਸੇ ਭੈਣ ਨੇ ਇਹਨੂੰ ਦੁਪੱਟਾ ਕਰਕੇ ਸਾਡੇ ਤੋਂ ਆਪ ਦਾ ਕਸਟਮਾਈਜ਼ ਕਰਵਾਉਣਾ ਤਾਂ ਆਪਾਂ ਸੇਮ ਤੁਹਾਨੂੰ ਉਦਾਂ ਵੀ ਕਰਕੇ ਦੇ ਦਾਂਗੇ। ਇਹ ਵੀ ਬਹੁਤ ਪਿਆਰਾ ਸੂਟ ਆ। ਇਹ ਤਾਂ ਬਹੁਤ ਹੀ ਕਲਰ ਚ ਪਏ ਆ ਸਾਡੇ ਕੋਲ। ਬਿਲਕੁਲ ਲਾਈਟ weight ਆ, ਕੋਈ ਸੈਮੀ ਵਾਲੀ ਨਹੀਂ, ਪਿਓਰ ਵਾਲੀ ਹੈ ਜੀ ਇਹ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਤੁਸੀਂ ਚੈੱਕ ਕਰੋ। ਇਹ ਬਿਲਕੁਲ ਕਾਟਨ ਦਾ ਹੀ ਸੂਟ ਆ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਵਾਲਾ ਸੂਟ ਆ ਇਹ। ਇਹ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਇਹਦਾ ਤੁਹਾਨੂੰ ਇਹ ਇਹ ਸੂਟ ਉਦਾਂ ਦੇ ਆ ਜਿੱਦਾਂ ਟੂ ਬਾਈ ਟੂ ਨਹੀਂ ਹੁੰਦੀ ਸੀ ਵੀ ਉਹਨਾਂ ਨੂੰ ਤੁਸੀਂ ਕਿੰਨੀ ਵਾਸ਼ ਕਰੋ, ਪਾਓ, ਪਰ ਉਹ ਖਰਾਬ ਨਹੀਂ ਹੁੰਦਾ। ਸੇਮ ਹੀ ਉਹ ਚੀਜ਼ ਆਈ ਆ, ਪਰ ਇਹ ਕਾਟਨ ਚ ਆਈ ਆ। ਮੈਂ ਤੁਹਾਨੂੰ ਆ ਵੇਖੋ, ਤੁਹਾਨੂੰ ਫੈਬਰਿਕ ਚੈੱਕ ਕਰਾਉਂਦੀ ਆ। ਇਹਦੇ ਚ ਪ੍ਰਿੰਟ ਇੱਕ ਇਹ ਕਲਰ ਆ, ਇੱਕ ਆਪਣੇ ਕੋਲ ਯੈਲੋ ਕਲਰ, ਉਹ ਆਪਣੀ ਨਿਕਲ ਗਈ, ਉਹ ਵੀਡੀਓ ਨਹੀਂ ਸ਼ਾਇਦ ਪਾਈ ਜਾਂ ਨਹੀਂ ਪਾਈ। ਤੁਸੀਂ ਚੈੱਕ ਕਰ ਸਕਦੇ ਹੋ ਪਿਛਲੇ ਵੀਡੀਓ ਵੀ, ਪਿਛਲੀਆਂ ਵੀਡੀਓ ਵੀ ਚੈੱਕ ਕਰੋ, ਚੈਨਲ ਵੀ ਸਬਸਕ੍ਰਾਈਬ ਕਰੋ, ਕਾਲ ਕਰੋ ਆਪਾਂ ਨੂੰ ਕਿਤੇ, ਤੁਸੀਂ WhatsApp ਤੇ ਹੀ ਪੁੱਛ ਸਕਦੇ ਹੋ ਸਾਨੂੰ। ਵੇਖੋ ਜੀ, ਕਈ ਸੂਟ ਬੜੀ ਜਲਦੀ ਨਿਕਲ ਜਾਂਦੇ ਆ, ਭੈਣਾਂ ਦੀ ਕਾਲ ਆਉਂਦੀ ਆ, ਪਰ ਆਪਣੇ ਛੇਤੀ ਛੇਤੀ ਨਿਕਲ ਜਾਂਦੇ ਆ। ਇਹ ਸੂਟ ਬਾਰਾਂ ਸੌ ਦਾ ਕਾਟਨ ਦਾ ਸੂਟ ਆ। ਇਹਦੀ ਮੈਂ ਤੁਹਾਨੂੰ ਗਾਰੰਟੀ ਦਿੰਨੀ ਆ ਕਿ ਇਹ ਸੂਟ ਬਹੁਤ ਲੰਮੇ ਟਾਈਮ ਤੱਕ ਚੱਲੂਗਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਸਟਿਚਿੰਗ ਸਟਾਈਲ ਤੁਸੀਂ ਸਾਡੇ ਤੋਂ ਕਰਵਾਉਣਾ ਤੇ ਆਪਾਂ ਬਹੁਤ ਜ਼ਿਆਦਾ ਸੋਹਣੀ ਗਰਲਿਸ਼ ਜਿਹੀ ਸਟਿਚਿੰਗ ਕਰਦੇ ਆ, ਉਹ ਤੁਸੀਂ ਸਾਡਾ ਪੇਜ ਤੇ ਵੇਖ ਸਕਦੇ ਹੋ। ਆਹ ਵੇਖੋ ਜੀ, ਪ੍ਰਿੰਟ ਵੇਖੋ ਕਿੰਨਾ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਇਹ। ਇਹ ਕਾਟਨ ਦਾ ਸੂਟ ਆ ਵਧੀਆ ਵਾਲੀ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਸਾਡਾ ਕਾਟਨ ਦਾ ਸੂਟ ਆ। ਚੈੱਕ ਕਰੋ ਕਿੰਨੇ ਸੋਹਣੇ ਚ ਫਲਾਵਰ ਬਣੇ ਨੇ। ਆ ਵੇਖੋ, ਆ ਵੇਖੋ, ਇਹ ਬਹੁਤ ਜ਼ਿਆਦਾ ਸੋਹਣਾ। ਇਹ ਜਿਹੜਾ ਫੈਬਰਿਕ ਹੈ ਨਾ, ਇਹ ਸੇਮ ਫੈਬਰਿਕ ਹੈ। ਮੈਨੂੰ ਇਹਨਾਂ ਦੇ ਇਸ਼ੂ ਸੀ ਵੀ ਕੋਈ ਇਹ ਉਹ ਨਾ ਹੋਵੇ ਆਪਣਾ, ਤੁਸੀਂ ਵਾਸ਼ ਕਰੋ, ਕੁਛ ਕਰੋ, ਪਰ ਇਹ ਸੂਟ ਇਦਾਂ ਹੀ ਰਹਿੰਦੇ। ਇਹਨਾਂ ਦੀ ਬਹੁਤ ਲੌਂਗ ਲਾਸਟਿਕ ਟਾਈਮ ਹੈ ਇਹਨਾਂ ਦਾ। ਆ ਵੇਖੋ, ਬਹੁਤ ਜ਼ਿਆਦਾ ਸੋਹਣੇ ਆ। ਤੇ ਪਲੀਜ਼ ਭੈਣੋ, ਆਪਣਾ ਚੈਨਲ ਸਬਸਕ੍ਰਾਈਬ ਕਰੋ। ਆਪਣੀ ਸ਼ਰਟ ਆ ਇਹਦੇ ਨਾਲ ਦੀ ਬਾਟਮ ਆ, ਸੇਮ ਹੀ ਬਾਟਮ ਆ। ਆ ਵੇਖੋ, ਇਹ ਚ ਲਾਈਟ ਸ਼ੇਡ ਆ ਉਹਦਾ। ਇਹ ਵੇਖੋ, ਬਹੁਤ ਸੋਹਣਾ ਪੈਰਟ ਜਿਹਾ ਕਲਰ ਹੈ ਇਹਦਾ, ਬਹੁਤ ਆਰਾਮਦਾਇਕ ਫੈਬਰਿਕ ਆ, ਕੋਈ ਸਿੰਥੈਟਿਕ ਤੰਦ ਨਹੀਂ। ਜੇ ਤੁਸੀਂ ਸਾਡੇ ਤੋਂ ਇੰਜ ਲੈਣਾ ਜੀ, ਇਹਦਾ ਬਾਰਾਂ ਸੌ ਪ੍ਰਾਈਸ ਆ। ਇਹ ਵੇਖੋ ਜੀ, ਬਹੁਤ ਸੋਹਣਾ। ਤੇ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ ਕਿ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਹਾਨੂੰ ਸਾਡੀਆਂ ਡੇਲੀ ਵੀਡੀਓ ਦੇਖਣ ਨੂੰ ਮਿਲਣਗੀਆਂ। ਜੋ ਸਾਡਾ ਨੈਕਸਟ ਸੂਟ ਆ, ਇਹ ਇਹ ਪਾਕਿਸਤਾਨੀ ਮਲ ਕਾਟਨ ਦੇ ਸੂਟ ਆ। ਇਹ ਤਾਂ ਸਾਡੇ ਬਹੁਤ ਜ਼ਿਆਦਾ ਸੇਲ ਹੋਏ ਆ ਸੂਟ, ਅਸੀਂ ਬਹੁਤ ਹੀ ਇਹ ਸੂਟ ਭੇਜੇ ਆ। ਇਹ ਜਿਹੜੇ ਆ ਨਾ ਜੀ, ਬਹੁਤ ਹੀ ਪਾਕਿਸਤਾਨੀ ਜਿੱਦਾਂ ਮਲ ਕਾਟਨ ਆ ਨਾ, ਇਹ ਉਹ ਵਾਲਾ ਫੈਬਰਿਕ ਹੈ, ਇਹ ਤੁਹਾਨੂੰ ਆਮ ਕਿਤੋਂ ਨਹੀਂ ਮਿਲੂਗਾ ਇਹ ਵਾਲਾ। ਇਹ ਵੇਖੋ, ਇਹਦੇ ਨਾਲ ਬਹੁਤ ਸੋਹਣੇ ਸਾਡੇ ਕੋਲ ਕਲਰ ਪਏ ਆ, ਬਹੁਤ ਸੋਹਣੇ ਸੇਲ ਹੋ ਗਿਆ ਇਹ, ਕੁਛ ਕੁਛ ਪੀਸ ਹੀ ਰਹਿ ਗਏ ਆ। ਜੇ ਮੈਂ ਫੋਟੋ ਭੇਜ ਦੂੰਗੀ, ਜੇ ਭੈਣ ਨੇ ਇਸੇ 'ਚ ਕੋਈ ਹੋਰ ਲੈਣਾ ਹੋਵੇ, ਆਪਾਂ ਤੁਹਾਨੂੰ ਫੋਟੋ ਸ਼ੇਅਰ ਕਰ ਦਾਂਗੇ। ਇਹ ਵੇਖੋ ਜੀ, ਇਹ ਜਿਹੜੇ ਸੂਟ ਆ ਸਾਰਿਆਂ ਦਾ ਜਿਹੜਾ ਪ੍ਰਾਈਸ ਆ, ਇਹ ਤੁਹਾਨੂੰ ਆਪਾਂ ਦੱਸੀ ਜਾਂਦੇ ਆ ਕਿ ਇਹਨਾਂ ਦੀ ਸ਼ਿਪਿੰਗ ਨਹੀਂ ਦੱਸੀ। ਸ਼ਿਪਿੰਗ ਆਪਣੀ ਇੱਕ ਸੂਟ ਦੀ ਸੱਠ ਜਾਂ ਸੱਤਰ ਰੁਪਏ ਲੱਗਦੇ ਆ, ਬਸ ਇੰਨੇ ਹੀ ਹੁੰਦੇ ਆ ਪੰਜਾਬ 'ਚ ਸ਼ਿਪਿੰਗ ਦੇ, ਕੋਈ ਸੱਤਰ ਜਾਂ ਅੱਸੀ, ਸੱਠ ਸੱਤਰ ਅੱਸੀ ਇਹਦੇ 'ਚ ਹੀ ਰਹਿੰਦੇ ਆ। ਤੇ ਕੋਈ ਵੀ ਆਏ ਨਹੀਂ। ਇਹਦਾ ਤੁਸੀਂ ਫੈਬਰਿਕ ਚੈੱਕ ਕਰੋ, ਇਹ ਸਾਡੀ ਪਾਕਿਸਤਾਨੀ ਮਲ ਕਾਟਨ ਆ, ਬਹੁਤ ਹੀ ਆਰਾਮਦਾਇਕ ਆ। ਇਹ ਸੂਟ ਗਰਮੀਆਂ 'ਚ ਤਾਂ ਬਹੁਤ ਕੋਸਟਲੀ ਵਿਕੇ ਸੀ ਜੀ ਇਹ ਵਾਲੇ ਸੂਟ। ਇਹ ਵੇਖੋ, ਬਹੁਤ ਹੀ ਸੋਹਣਾ। ਤੁਸੀਂ ਇਹਨੂੰ ਆਫ ਵਾਈਟ ਬਾਟਮ ਨਾਲ ਕਰਨਾ, ਉਹਦੇ ਨਾਲ ਸਟਿਚਿੰਗ ਸਟਾਈਲ ਦੇ ਦਿਓ ਜਾਂ ਕਿੱਦਾਂ ਵੀ ਕੁਝ ਕਰਨਾ। ਤੇ ਜੇ ਕਿਸੇ ਵੀ ਭੈਣ ਨੇ ਸਾਡੇ ਤੋਂ ਸੂਟ ਲੈਣੇ ਆ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ, ਨੰਬਰ ਆਪਣਾ ਮੈਂਸ਼ਨ ਹੀ ਹੈ ਸਕਰੀਨ ਤੇ। ਤੇ ਪਲੀਜ਼ ਭੈਣੋ, ਤੁਸੀਂ ਪਿਛਲੀਆਂ ਵੀਡੀਓ ਵੀ ਵੇਖਿਓ ਤੇ ਤੁਹਾਨੂੰ ਮੈਂ ਦੱਸਿਆ ਆਪਣਾ ਵਾਅਦਾ ਵੀ ਇੱਕ ਮੈਂ ਆਪਾਂ ਆਫਰ ਕਰਾਂਗੇ, ਉਹ ਮੇਰਾ ਕੋਈ ਟਾਈਮ ਨਹੀਂ, ਛੇ ਮਹੀਨਿਆਂ ਦੇ ਵਿੱਚ ਜਾਂ ਦਸੰਬਰ ਦੇ ਵਿੱਚ, ਛੇ ਮਹੀਨਿਆਂ ਤੋਂ ਵੱਧ ਨਹੀਂ ਮੈਂ ਤੁਹਾਡਾ ਟਾਈਮ ਲਾਉਂਗੀ। ਹੋ ਸਕਦਾ ਮਹੀਨੇ ਵਿੱਚ ਹੀ ਕਰਦੀ, ਹੋ ਸਕਦਾ ਛੇ ਮਹੀਨਿਆਂ ਦੇ ਵਿੱਚ। ਜਿਹੜੀ ਭੈਣ ਮੇਰੇ ਚੈਨਲ ਨਾਲ ਜੁੜੂਗੀ, ਉਹੀ ਉਹ ਲਾਭ ਉਠਾ ਸਕੂਗੀ। ਵੀਡੀਓ ਵੇਖੂਗੀ, ਕਮੈਂਟ ਕਰੂਗੀ, ਵੱਧ ਤੋਂ ਵੱਧ ਆਪਣਾ ਚੈਨਲ ਸਬਸਕ੍ਰਾਈਬ ਕਰੂਗੀ। ਮੈਂ ਤੁਹਾਨੂੰ ਦੱਸੂਗੀ ਉਹਦੇ ਲਈ ਕੀ ਚਾਹੀਦਾ। ਤੇ ਤੁਸੀਂ ਆਹ ਵੀ ਸੂਟ ਬਹੁਤ ਜ਼ਿਆਦਾ ਸੋਹਣੇ ਆ, ਇਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਜਿੱਦਾਂ ਤੁਹਾਨੂੰ ਦੱਸਿਆ, ਇੱਕ ਆਹ ਵਾਲਾ ਸੂਟ ਪਿਆ ਆਪਣੇ ਕੋਲ, ਆਹ ਪਿਆ, ਆਹ ਚੰਦੇਰੀ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਆ। ਤੇ ਪਲੀਜ਼ ਭੈਣੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀਆਂ ਹੋਣਗੀਆਂ। ਸ਼ੁਕਰੀਆ ਜੀ।